ਹੋਇਆ ਕਿ ਜਦ ਉਹ ਯਰੀਹੋ ਦੇ ਨੇੜੇ ਅੱਪੜਿਆ ਤਾਂ ਇੱਕ ਅੰਨ੍ਹਾ ਸੜਕ ਦੇ ਕੰਢੇ ਬੈਠਾ ਭੀਖ ਮੰਗਦਾ ਸੀ ਅਤੇ ਉਹਨੇ ਭੀੜ ਲੰਘਦੀ ਸੁਣ ਕੇ ਪੁੱਛਿਆ, "ਭਾਈ, ਇਹ ਕੀ ਹੈ?" ਹਾਲੇਲੂਇਆ।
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 ਤਾਂ ਐਉਂ ਹੋਇਆ ਕਿ ਯਰੀਹੋ ਦੇ ਨੇੜੇ ਯਿਸੂ ਲੰਘ ਰਿਹਾ ਸੀ ਤਾਂ ਇੱਕ ਅੰਨ੍ਹਾ ਸੜਕ ਉੱਤੇ ਬੈਠਾ ਭੀਖ ਮੰਗਦਾ ਸੀ ਅਤੇ ਉਹਨੇ ਭੀੜ ਦੀ ਆਵਾਜ਼ ਸੁਣੀ। ਭੀੜ ਲੰਘਦੇ ਆਵਾਜ਼ ਸੁਣੀ, ਫਿਰ ਭੀੜ ਵਾਲੇ ਕਿਸੇ ਮਨੁੱਖ ਨੂੰ ਪੁੱਛਿਆ, "ਇਹ ਕਾਹਦਾ ਰੌਲਾ ਪੈ ਰਿਹਾ ਹੈ? ਇਹ ਕੀ ਹੋ ਰਿਹਾ ਹੈ?" ਕਿਉਂਕਿ ਉਹ ਅੱਖਾਂ ਤੋਂ ਤੇ ਅੰਨ੍ਹਾ ਸੀ, ਪਰ ਕੰਨਾਂ ਨਾਲ ਸੁਣਦਾ ਸੀ। ਜਦੋਂ ਉਹਨੇ ਕੰਨਾਂ ਨਾਲ ਸੁਣਿਆ ਤਾਂ ਉਹਨੇ ਪੁੱਛਿਆ ਕਿਸੇ ਮਨੁੱਖ ਦੇ ਕੋਲੋਂ, ਤਾਂ ਮਨੁੱਖ ਨੇ ਉਹਨੂੰ ਆਖਿਆ ਤੇ ਲੋਕਾਂ ਨੇ ਉਹਨੂੰ ਖਬਰ ਦਿੱਤੀ ਜੋ ਯਿਸੂ ਨਾਸਰੀ ਲੰਘ ਰਿਹਾ ਹੈ। ਲੋਕਾਂ ਨੇ ਉਹਨੂੰ ਕਿਹਾ ਕਿ ਪ੍ਰਭੂ ਯਿਸੂ ਮਸੀਹ ਯਰੀਹੋ ਦੇ ਲਾਗੋਂ ਦੀ ਲੰਘ ਰਿਹਾ ਹੈ, ਯਰੀਹੋ ਨਗਰ ਦੇ ਲਾਗੇ ਲੰਘ ਰਿਹਾ ਹੈ। ਤਾਂ ਅੰਨ੍ਹੇ ਨੇ ਵੀ ਪਰਮੇਸ਼ਰ ਅੱਗੇ ਐਉਂ ਪੁਕਾਰ ਕੇ ਆਵਾਜ਼ ਦਿੱਤੀ। ਤਾਂ ਲੋਕਾਂ ਨੇ ਖਬਰ ਦਿੱਤੀ, ਯਿਸੂ ਨਾਸਰੀ ਲੰਘ ਰਿਹਾ ਹੈ। ਤਦ ਉਹਨੇ ਪੁਕਾਰ ਕੇ ਆਖਿਆ, "ਏ ਯਿਸੂ, ਦਾਊਦ ਦੇ ਪੁੱਤਰ, ਮੇਰੇ ਉੱਤੇ ਦਇਆ ਕਰ।" ਜਿਹੜੇ ਅੱਗੇ ਜਾਂਦੇ ਸਨ, ਉਹਨਾਂ ਉਸ ਨੂੰ ਝਿੜਕਿਆ, "ਭਈ ਚੁੱਪ ਕਰ।" ਪਰ ਉਹ ਸਗੋਂ ਹੋਰ ਉੱਚੀ ਦੇ ਕੇ ਬੋਲਿਆ, "ਏ ਦਾਊਦ ਦੇ ਪੁੱਤਰ, ਮੇਰੇ ਉੱਤੇ ਦਇਆ ਕਰ।" ਜਦੋਂ ਦੇਖੀਏ, ਇੱਕ ਅੰਨ੍ਹੇ ਨੇ ਵੀ ਖੁਦਾ ਨੂੰ ਪੁਕਾਰਿਆ ਸੀ। ਇਸ ਜਗ੍ਹਾ ਦੇ ਪਾਕ ਵਚਨ ਦੇ ਵਿੱਚ ਜਦੋਂ ਅਸੀਂ ਵੀ ਖੁਦਾ ਨੂੰ ਪੁਕਾਰਾਂਗੇ ਤੇ ਖੁਦਾ ਸਾਨੂੰ ਵੀ ਉੱਤਰ ਦੇਵੇਗਾ। ਜਿਵੇਂ ਖੁਦਾ ਅੰਨ੍ਹੇ ਦੀ ਆਵਾਜ਼ ਸੁਣ ਕੇ ਉਸ ਜਗ੍ਹਾ ਤੇ ਖਲੋ ਸਕਦਾ, ਉਹਦੀ ਪੁਕਾਰ ਸੁਣ ਕੇ ਉਸ ਜਗ੍ਹਾ ਤੇ ਖਲੋ ਸਕਦਾ, ਅੱਜ ਜਦੋਂ ਅਸੀਂ ਵੀ ਖੁਦਾ ਨੂੰ ਪੁਕਾਰਾਂਗੇ ਤੇ ਖੁਦਾ ਵੀ ਸਾਡੀ ਆਵਾਜ਼ ਨੂੰ ਸੁਣ ਕੇ ਸਾਨੂੰ ਉੱਤਰ ਦੇਵੇਗਾ। ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ।
ਹੁਣ ਸਾਨੂੰ ਪਾਕ ਵਚਨ ਦੇ ਦੁਆਰਾ ਪਰਮੇਸ਼ਰ ਦਾ ਵਚਨ ਕਹਿ ਰਿਹਾ ਕਿ ਮੈਨੂੰ ਪੁਕਾਰ, ਮੈਂ ਤੈਨੂੰ ਉੱਤਰ ਦੇਵਾਂਗਾ। ਹੁਣ ਇਸ ਜਗ੍ਹਾ ਤੇ ਅੰਨ੍ਹਾ ਵੀ ਖੁਦਾ ਨੂੰ ਪੁਕਾਰਿਆ ਹੈ ਤੇ ਅੰਨ੍ਹਾ ਵੀ ਜਦੋਂ ਖੁਦਾ ਨੂੰ ਪੁਕਾਰਿਆ ਹੈ ਤਾਂ ਲੋਕ ਉਹਨੂੰ ਚੁੱਪ ਕਰਾ ਰਹੇ ਆ ਕਿ ਤੂੰ ਚੁੱਪ ਕਰ ਜਾ। ਤਾਂ ਹੋਰ ਉੱਚੀ ਦੇਣੀ ਬੋਲਿਆ, "ਏ ਯਿਸੂ, ਦਾਊਦ ਦੇ ਪੁੱਤਰ, ਮੇਰੇ ਉੱਤੇ ਦਇਆ ਕਰ।" ਜਦੋਂ ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਹੋਰ ਜ਼ਿਆਦਾ ਉੱਚੀ ਬੋਲਣ ਲੱਗਾ। ਉਹਨੂੰ ਕਈਆਂ ਨੇ ਝਿੜਕਿਆ ਹੋਵੇਗਾ, ਕਈਆਂ ਨੇ ਰੋਕਿਆ ਹੋਵੇਗਾ, ਕਈਆਂ ਨੇ ਉਹਨੂੰ ਦਬਕੇ ਵੀ ਮਾਰੇ ਹੋਣਗੇ, ਕਈਆਂ ਨੇ ਉਹਨਾਂ ਨੂੰ ਝਿੜਕਾਂ ਵੀ ਦਿੱਤੀਆਂ ਹੋਣਗੀਆਂ, ਕਿ ਤਰ੍ਹਾਂ ਤਰ੍ਹਾਂ ਦੇ ਕਿਸੇ ਸ਼ਬਦ ਵੀ ਬੋਲੇ ਹੋਣਗੇ ਕਿ ਕੀ ਤੂੰ ਇੱਕ ਅੰਨ੍ਹਾ ਹੋ ਕੇ ਇੰਨਾ ਜ਼ਿਆਦਾ ਰੌਲਾ ਪਾ ਰਿਹਾ ਹੈ, ਤੂੰ ਕੀ ਅੰਨ੍ਹਾ ਹੋ ਕੇ ਇੰਨਾ ਜ਼ਿਆਦਾ ਉੱਚੀ ਉੱਚੀ ਚਿੱਲਾ ਰਿਹਾ ਹੈ? ਪਰ ਪਰਮੇਸ਼ਵਰ ਨੇ ਉਹਦੀ ਆਵਾਜ਼ ਨੂੰ ਨਿਹਚਾ ਦੇ ਨਾਲ ਸੁਣਿਆ ਉਹਦੀ ਨੂੰ, ਕਿਉਂਕਿ ਉਹ ਦਿਲ ਦੀ ਨਿਹਚਾ ਨਾਲ ਜਦੋਂ ਅਸੀਂ ਖੁਦਾ ਨੂੰ ਪੁਕਾਰਾਂਗੇ, ਦਿਲ ਦੇ ਵਿਸ਼ਵਾਸ ਨਾਲ ਜਦੋਂ ਅਸੀਂ ਖੁਦਾ ਨੂੰ ਪੁਕਾਰਾਂਗੇ, ਸਾਡੀ ਆਵਾਜ਼ ਖੁਦਾ ਦੀ ਹਜ਼ੂਰੀ ਵਿੱਚ ਪਹੁੰਚੇਗੀ। ਖੁਦਾ ਸਾਡੀ ਆਵਾਜ਼ ਸੁਣ ਕੇ ਉਹ